ਰਿਹਾ, ਕੀ ਹੋਇਆ?
ਉਹੀ ਆ ਜਿਹੜੀ ਆ ਵੀਡੀਓ ਚੱਲੀ, ਥੋੜਾ ਸਾਡੇ ਪੰਜਾਬ ਵਾਲਿਆਂ ਨੂੰ ਵੀ ਪਤਾ ਲੱਗੇ ਆ ਜਿਹੜੀ ਤੁਸੀਂ ਮੂਸੇ ਵਾਲੇ ਉਹ ਤਾਂ ਮੈਨੂੰ ਮੇਰੇ ਪਿੱਛੇ ਤਾਂ ਦੋ ਤਿੰਨ ਦਿਨ ਹੋ ਗਏ ਵੀਰ ਭਰਾ ਪਿਓ ਆ, ਕਹਿੰਦੇ ਤੁਹਾਨਾ ਭੱਟੀ ਗੱਲ ਕਰਦਾ, ਮਾੜਾ ਜਿਹਾ ਪੁੱਛ ਕੇ ਦੱਸੋ ਪਤਾ ਲੱਗੇ। ਹੁਣ ਅੱਠ ਨੌ ਸੌ ਬੰਦਾ ਬੈਠਾ, ਸਾਰੇ ਹੀ ਪੁੱਛਣ ਡਏ ਆ, ਜੇ ਦੱਸ ਸਕਦੇ ਥੋੜਾ ਆਈਡੀਆ ਜਿਹਾ ਦੇ ਦਿਓ ਵੀ ਕੀ ਇਸ਼ੂ ਆ।
ਮੈਂ ਅਗਰ ਸਾਰਾ ਕੁਝ ਇੱਥੇ ਦੱਸ ਵੀ ਦਿਆਂ ਨਾ ਕਿ ਫਲਾਣੇ ਫਲਾਣੇ ਤੁਹਾਡੇ ਪੋਲੀਟੀਸ਼ੀਅਨ ਇਹਨਾਂ ਚੀਜ਼ਾਂ ਦੇ ਵਿੱਚ ਨੇ, ਤੁਸੀਂ ਫੇਰ ਵੀ ਕੁਛ ਵੀ ਉਦਾਂ ਦਾ ਨਹੀਂ ਕਰ ਸਕਦੇ ਹੋ, ਕਿਉਂਕਿ ਤੁਹਾਡੇ ਆਪਣੇ ਘਰ ਦੇ ਵਿੱਚੋਂ ਕਾਲੀਆਂ ਭੇਡਾਂ ਉਹਨਾਂ ਦੀਆਂ ਰਲੀਆਂ ਹੋਈਆਂ ਨੇ, ਨਾਲ ਰਲੀਆਂ ਹੋਈਆਂ ਨੇ।
ਹਾਂ, ਹੂੰ ਓਕੇ।
ਪਹਿਲੀ ਗੱਲ ਇਹ ਆ, ਤੇ ਦੂਸਰੀ ਗੱਲ ਇਹ ਆ ਕਿ ਤੁਹਾਡੇ ਜਦੋਂ ਪੋਲੀਟੀ ਉਹਦੀ ਸਿਕਿਉਰਿਟੀ ਹਟਾਈ ਗਈ ਸੀ, ਅਸੀਂ ਤਾਂ ਪਾਕਿਸਤਾਨ ਵਾਲੇ ਆ ਨਾ, ਸਾਨੂੰ ਤੇ ਨਹੀਂ ਪਤਾ ਜਦੋਂ ਉਹਦੀ ਸਿਕਿਉਰਿਟੀ ਹਟਾਈ ਗਈ ਸੀ ਤੇ ਕਿਹਨਾਂ ਨੇ ਨਿਊਜ਼ਾਂ ਲਾਈਆਂ ਸਨ ਕਿ ਉਹਦੀ ਸਿਕਿਉਰਿਟੀ ਹਟਾ ਦਿੱਤੀ ਹੈ ਤੇ ਸਾਰਾ
ਇੱਕ ਸਕਿੰਟ, ਇੱਕ ਸਕਿੰਟ, ਇੱਕ ਸਕਿੰਟ ਬਾਈ, ਸਭ ਨੂੰ ਬੇਨਤੀ ਆ ਸਕਰੀਨ ਰਿਕਾਰਡਿੰਗ ਕਰ ਲਓ ਤੇ ਗਾਂਹ ਦੀ ਗਾਂਹ ਗਰੁੱਪਾਂ 'ਚ, ਮੈਂ ਵੀ ਮੇਰਾ ਇੰਸਟਾਗ੍ਰਾਮ ਵਧੀਆ ਚੱਲਦਾ ਆ, ਉੱਥੇ ਵੀ ਪਾਉਂਗਾ, ਸੋ ਸਾਰੇ ਗਾਂਹ ਦੀ ਗਾਂਹ ਪਤਾ ਲੱਗੇ ਲੋਕਾਂ ਨੂੰ ਹਨਾ।
ਨਾਮ ਅਸੀਂ
ਸੋ ਕਰਿਓ ਰਿਕਾਰਡ ਕਰ ਲਓ ਸਾਰਾ।
ਨਾਮ ਜਿਹੜਾ ਹੈ ਕਿ ਉਹ ਨਾਮ ਜਿਹੜਾ ਕਿ ਉਹ ਜਲਦੀ ਵਾਪਸ ਆ ਜਾਏਗਾ, ਲੇਕਿਨ ਇੱਕ ਇੱਕ ਚੀਜ਼ ਹੁੰਦੀ ਹੈ ਨਾ।
ਹੂੰ
ਹੁਣ ਕੱਲ ਮੈਂ ਇੱਕ ਵੀਡੀਓ ਪਾਈ ਜਿਹਦੇ ਵਿੱਚ ਮੈਂ ਉਹਦਾ ਤੁਹਾਨੂੰ ਵਾਇਸ ਮੈਸੇਜ ਵੀ ਦੇ ਦਿੱਤਾ, ਸਾਰਾ ਕੁਝ ਕਰ ਦਿੱਤਾ, ਤਾਂ ਵਾਇਸ ਮੈਸੇਜ ਵੀ ਦਿੱਤਾ। ਉਸ ਵਾਇਸ ਮੈਸੇਜ ਦਾ ਨਹੀਂ ਕਿਸੇ ਨੇ ਅਜੇ ਤੱਕ ਪੁੱਛਿਆ।
ਹੂੰ
ਮੈਂ ਸਿੱਧੂ ਦੇ ਅੱਬੂ ਨੂੰ ਵੀ ਪੈਗਾਮ ਦਿੱਤਾ ਕਿ ਵੀ ਪੁੱਛ ਆਪਣੀ ਗਵਰਨਮੈਂਟ ਕੋਲੋਂ ਕਿ ਤੂੰ ਤੇ ਗਵਰਨਮੈਂਟ ਤੇ ਕਹਿੰਦੀ ਨਾ ਮੋਬਾਈਲ ਯੂਜ਼ ਨਹੀਂ ਹੁੰਦਾ, ਇਹ ਨਹੀਂ ਹੁੰਦਾ, ਉਹਦਾ ਵਾਲਦ ਪੁੱਛੇ ਨਾ, ਜਵਾਬ ਲਵੇ ਗਵਰਨਮੈਂਟ ਦੇ ਕੋਲੋਂ।
ਹੂੰ
ਤੇ ਦੂਸਰੀ ਗੱਲ ਇਹ ਆ ਕਿ ਤੁਹਾਡਾ ਜਿਹੜਾ ਮੀਡੀਆ ਹੈ ਨਾ, ਉਹ ਗੱਲਾਂ ਕੱਟ ਕੇ ਚਲਾਉਂਦਾ ਹੈ। ਜਦੋਂ ਮੈਂ ਆਪਣੀ ਪ੍ਰੋਪਰ ਵੀਡੀਓ ਦੇ ਵਿੱਚ ਮੇਰੇ ਜਿਹੜੇ ਯੂਟਿਊਬ ਤੇ ਮੁੰਡੇ ਨੇ ਪਾਈ ਏ, ਉਹਦੇ ਉੱਤੇ ਮੈਂ ਵਾਜ਼ਿਆ ਸਾਰੀਆਂ ਚੀਜ਼ਾਂ ਦੱਸੀਆਂ ਨੇ ਕਿ ਵੀ ਬੀਜੇਪੀ ਪਾਰਟੀ ਜਿਹੜੀ ਹੈ ਕਿ ਇਹਨਾਂ ਨੂੰ ਸਪੋਰਟ ਕਰਦੀ ਹੈ।
ਹੂੰ
ਸਪੋਰਟ ਕਿਸ ਵਾਸਤੇ ਕਰਦੀ ਹੈ ਕਿ ਬੀਜੇਪੀ ਪਾਰਟੀ ਜਿਹੜੀ ਹੈ ਕਿ ਉਹ ਇਹਨਾਂ ਕੋਲੋਂ ਆਪਣੇ ਕਾਲੇ ਕੰਮ ਕਰਵਾਉਂਦੀ ਹੈ, ਆਪਣੇ ਲੋਕਾਂ ਨੂੰ ਮਰਵਾਉਂਦੀ ਹੈ, ਜਿਵੇਂ ਬਾਬਾ ਸਦੀਕੀ ਪੋਲੀਟੀਸ਼ੀਅਨਾਂ ਨੇ ਮਰਵਾਇਆ, ਉਹ ਮਰਵਾਉਂਦੇ ਨੇ ਤੇ ਇਹਨਾਂ ਨੂੰ ਸਹੂਲਤਾਂ ਅੰਦਰ ਉਹਨਾਂ ਨੇ ਸਾਰੀਆਂ ਦਿੱਤੀਆਂ ਹੋਈਆਂ ਨੇ।
ਹੂੰ ਹੂੰ
ਤੇ ਮੀਡੀਆ ਨੇ ਕੀ ਕੀਤਾ, ਜਿੱਥੇ ਬੀਜੇਪੀ ਪਾਰਟੀ ਵਾਲੇ ਲਫ਼ਜ਼ ਨੇ, ਜਿੱਥੇ ਮੈਂ ਉਹ ਪ੍ਰੂਫ ਦਿੱਤੇ, ਵਾਇਸ ਮੈਸੇਜ ਇਹ ਉਹ ਉਹ ਕੱਟ ਕੇ ਤੇ ਬਾਕੀ ਮੇਰੀਆਂ ਵੀਡੀਓ ਚਲਾ ਦਿੱਤੀਆਂ।
ਹਾਂ,
ਇਹ ਸਾਰਾ ਤੁਹਾਡਾ ਮੀਡੀਆ ਵੀ ਰਲਿਆ ਮਿਲੀ ਭਗਤ ਏ।
ਉਹ ਨਹੀਂ ਨਹੀਂ, ਉਹ ਤਾਂ ਜੀ ਸਾਰਾ ਹੀ ਇੰਡੀਆ 'ਚ ਪੰਜਾਬੀ ਮੀਡੀਆ, ਹਿੰਦੀ, ਉਹ ਤਾਂ ਸਾਰਾ ਸਭ ਨੂੰ ਹੀ ਪਤਾ, ਉਹਨੂੰ ਗੋਦੀ ਮੀਡੀਆ ਤਾਂ ਹੀ ਤਾਂ ਕਹਿੰਦੇ ਆ।
ਹਾਂ, ਤੁਹਾਡਾ ਮੀਡੀਆ ਰਲਿਆ ਹੋਇਆ, ਤੁਹਾਡਾ ਮੀਡੀਆ
ਹੁਣ ਜਿੱਦਾਂ ਹੁਣ ਮੰਨ ਲਓ ਮੇਰਾ ਆ, ਅਸੀਂ ਆਜ਼ਾਦ ਮੀਡੀਆ, ਅਸੀਂ ਚਲਾ ਦੇਣੀ, ਭਾਵੇਂ ਜਿਹਦਾ ਮਰਜ਼ੀ ਨਾਂ ਲੈ ਦੋ, ਮੈਂ ਤਾਂ ਇੰਡੀਆ ਤੋਂ ਬੈਨ ਹੀ ਆ, ਮੋਦੀ ਦੀ ਆਪਾਂ ਮਾਂ ਨਹੀਂ ਚੋਦਦੇ।
ਠੀਕ ਹੈ। ਨਹੀਂ ਨਹੀਂ, ਨਾਮ ਅਸੀਂ ਉਹ ਸਾਡੇ ਆਪਣੇ ਬੈਠੇ ਹੋਏ ਨੇ ਲੋਕ ਕੁਝ ਵਿੱਚ, ਉਧਰਲੀ ਸਾਈਡ ਤੋਂ ਸਰਕਾਰੀ ਬੰਦੇ ਵੀ ਵਿੱਚ ਬੈਠੇ ਨੇ, ਸਾਰੀ ਗੱਲਬਾਤ ਚੱਲਦੀ ਪਈ ਹੈ।
ਹੂੰ
ਲੇਕਿਨ ਮੈਂ ਜਿਵੇਂ ਦਾ ਉਹ ਸ਼ੇਰ ਪੁੱਤਰ ਸੀ ਨਾ ਸਿੱਧੂ, ਜਿਹੜਾ ਉਹ ਸ਼ੇਰ ਪੁੱਤਰ ਸੀ, ਅਸੀਂ ਉਹਦਾ ਖੂਨ ਕਦੀ ਵੀ ਲੁਕਣ ਨਹੀਂ ਦਿਆਂਗੇ, ਜਿਹੜਾ ਕਿ ਵੀ ਉਹ ਸਾਹਮਣੇ ਆਣਗੇ, ਸਰਕਾਰਾਂ ਭਾਵੇਂ ਬਹਿਣ ਜਾਂ ਨਾ ਬਹਿਣ।
ਹੂੰ
ਅਸੀਂ ਉਹਦੇ ਵਾਇਸ ਮੈਸੇਜ, ਉਹਦੀਆਂ ਸਾਰੀਆਂ ਉਹਨਾਂ ਦੀਆਂ ਰਿਕਾਰਡਿੰਗਾਂ, ਜਿਹੜੇ ਪਿੱਛੇ ਪੋਲੀਟੀਸ਼ੀਅਨ ਸਨ ਜਿਨ੍ਹਾਂ ਨੇ ਖਬਰ ਲੀਕ ਕੀਤੀ ਸੀ ਕਿ ਸਿਕਿਉਰਿਟੀ ਵਾਪਸ ਕਰ ਲਿੱਤੀ ਹੈ, ਇਹ ਉਹ ਸਾਰਾ ਬੜਾ ਪਲੈਨਿੰਗ ਦੇ ਨਾਲ ਸਾਰਾ ਕੁਝ ਹੋਇਆ।
ਹੂੰ।
ਉਹ ਅਸੀਂ ਆਸਤਾ ਆਸਤਾ ਅਪਲੋਡ ਕਰ ਦਿਆਂਗੇ ਔਰ ਤੁਹਾਨੂੰ ਪਤਾ ਲੱਗ ਜਾਏਗਾ ਕਿਹੜੇ ਕਿਹੜੇ ਪੋਲੀਟੀਸ਼ੀਅਨ ਉਹਦੇ ਪਿੱਛੇ ਸੀ। ਲੇਕਿਨ ਮੈਂ ਉਹਦੇ ਨਾਲ ਇਹ ਵੀ ਤੁਹਾਨੂੰ ਕਹਾਂਗਾ, ਫਿਰ ਵੀ ਕੱਖ ਵੀ ਨਹੀਂ ਹੋਣਾ, ਫਿਰ ਵੀ ਉਸ ਬੰਦੇ ਨੂੰ ਇਨਸਾਫ ਨਹੀਂ ਮਿਲਣਾ, ਨਾ ਉਹਦੇ ਪਿਓ ਨੂੰ ਇਨਸਾਫ।
ਭਾਜੀ, ਥੋੜਾ ਲੋਕਾਂ ਲੋਕਾਂ ਨੂੰ ਤਾਂ ਪਤਾ ਚੱਲੇ ਹੀ ਜਾਊਗਾ। ਚਲੋ ਉਹ ਤਾਂ ਬਾਅਦ ਦੀਆਂ ਗੱਲਾਂ, ਇੰਡੀਆ 'ਚ ਤਾਂ ਸਿੱਖਾਂ ਨੂੰ ਸ਼ੁਰੂ ਤੋਂ ਹੀ ਨਹੀਂ ਇਨਸਾਫ ਮਿਲਿਆ, ਇੰਨੇ ਸਾਲ ਹੋ ਗਏ।
ਹਾਂ, ਲੋਕਾਂ ਨੂੰ ਪਤਾ ਲੱਗ ਜਾਏਗਾ, ਲੇਕਿਨ ਉਹ ਹਾਂ, ਤੇ ਉਹ ਨਹੀਂ ਮਿਲਣਾ। ਤੇ ਬਾਕੀ ਜਿਹੜੇ ਤੁਸੀਂ ਜਿਨ੍ਹਾਂ ਲੋਕਾਂ ਨੂੰ ਗੈਂਗਸਟਰ ਸਮਝੀ ਬੈਠੇ ਹੋ ਨਾ, ਬਹੁਤ ਵੱਡੇ ਡੌਨ ਤੇ ਬਹੁਤ ਵੱਡੇ ਬਦਮਾਸ਼ ਸਮਝੀ ਬੈਠੇ ਹੋ, ਅੱਲਾ ਦੀ ਕਸਮ ਚੱਕ ਕੇ ਕਹਿਣਾ ਵਾਂ, ਕੱਖ ਵੀ ਨਹੀਂ ਹੈਗੇ ਨੇ, ਕੱਖ ਵੀ ਨਹੀਂ ਹੈਗੇ ਨੇ। ਸਿਰਫ ਔਰ ਸਿਰਫ ਮੀਡੀਆ ਨੇ ਡੌਨ ਬਣਾਇਆ ਹੋਇਆ ਨੇ। ਇਹ ਕੋਈ ਡੌਨਗਿਰੀ ਨਹੀਂ ਹੁੰਦੀ ਕਿ ਕਿਸੇ ਬੰਦੇ ਨੂੰ ਤੁਸੀਂ ਮਸ਼ਹੂਰ ਬੰਦੇ ਨੂੰ ਧਮਕੀ ਦੇ ਦਿਓ ਜਾਂ ਕੁਝ ਵੀ ਕਰ ਦਿਓ। ਬਦਮਾਸ਼ੀ ਜਿਹੜੀ ਹੁੰਦੀ ਹੈ ਨਾ, ਉਹ ਆਪਣੇ ਹੱਥ ਨਾਲ ਕੰਮ ਕੀਤੇ ਹੋਣ ਨਾ, ਤੇ ਫਿਰ ਬੰਦੇ ਨੂੰ ਹੁੰਦਾ ਕਿ ਮੈਂ ਫਲਾਣੇ ਫਲਾਣੇ ਕੰਮ ਆਪ ਕੀਤੇ ਹੋਏ ਨੇ।
ਹੂੰ
ਉਹਨੂੰ ਜਿਹੜਾ ਨਾ ਲਾਰੈਂਸ ਨੂੰ ਸਿਰਫ ਪਾਰਟੀਆਂ ਚਲਾ ਰਹੀਆਂ ਨੇ, ਗਵਰਨਮੈਂਟ ਚਲਾਉਂਦੀ ਪਈ ਹੈ, ਬੀਜੇਪੀ ਪਾਰਟੀ ਚਲਾਉਂਦੀ ਪਈ ਹੈ, ਉਹਦੇ ਕੋਲੋਂ ਕੰਮ ਜਿਹੜਾ ਨਾ ਜ਼ਿੰਮੇਵਾਰੀਆਂ ਦਵਾਈ ਜਾਂਦੇ ਨੇ, ਕੰਮ ਬਾਹਰ ਏਜੰਸੀਆਂ ਪਾਉਂਦੀਆਂ ਨੇ, ਦੂਸਰੇ ਪਾਉਂਦੇ ਨੇ।
ਹੂੰ
ਉਹਦਾ ਉਹ ਜ਼ਿੰਮੇਵਾਰੀ ਤਾਂ ਚੱਕ ਲੈਂਦਾ ਕਿ ਉਹਨੂੰ ਅੰਦਰ ਮੋਬਾਈਲ ਸ਼ਮੋਬਾਈਲ ਇਹ ਉਹ ਸਾਰਾ ਕੁਝ ਮਿਲਿਆ ਹੈ।
ਭਾਈ, ਮੇਨ ਲੋਕਾਂ ਦਾ ਕੰਸਰਨ, ਕਿਉਂਕਿ ਮੂਸੇ ਵਾਲੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਨਾ ਪਾਕਿਸਤਾਨ 'ਚ ਵੀ, ਸਾਡੇ ਵੀ।
ਮੇਨ ਮੇਨ ਲੋਕ ਕਹਿੰਦੇ ਨਾ ਸਿੱਧੂ ਦੇ ਕਾਤਲ ਦੱਸੋ ਕਿਹੜੇ ਨੇ, ਸਿੱਧੂ ਦੇ ਕਾਤਲ ਕਹਿੰਦੇ ਨਾ ਕਿਹੜੇ ਨੇ, ਲੇਕਿਨ ਅਸੀਂ ਅਜੇ ਤੱਕ ਉਹ ਚੀਜ਼ਾਂ ਨਹੀਂ ਪਾ ਸਕਦੇ ਹਾਂ ਮੀਡੀਆ ਦੇ ਉੱਪਰ, ਕਿਉਂਕਿ ਮੈਂ ਇਕੱਲਾ ਨਹੀਂ ਹੈਗਾ ਵਾਂ, ਮੇਰੇ ਹੋਰ ਵੀ, ਤੁਹਾਨੂੰ ਵੀ ਪਤਾ ਹੈ ਕਿ ਅਗਰ ਇੱਕ ਸਿਸਟਮ ਚੱਲ ਰਿਹਾ ਹੁੰਦਾ ਨਾ, ਤੇ ਉਹਦੇ ਵਿੱਚ ਬੜੇ ਸਾਰੇ ਯਾਰ ਬੇਲੀ ਹੁੰਦੇ ਨੇ, ਉਹ ਭਰਾ ਹੁੰਦੇ ਨੇ, ਸਾਰੀਆਂ ਚੀਜ਼ਾਂ ਮਸ਼ਵਰੇ ਦੇ ਨਾਲ ਹੁੰਦੀਆਂ ਨੇ।
ਹਾਂ, ਮੈਂ
ਇੱਕਦਮ ਚੀਜ਼ਾਂ ਸਾਰੀਆਂ ਸਿੱਟ ਦਿਆਂਗੇ ਨਾ ਤੇ ਉਹ ਰਲ ਮਿਲ ਜਾਣਗੀਆਂ ਤੇ ਪਤਾ ਹੀ ਨਹੀਂ ਲੱਗਣਾ। ਲੇਕਿਨ ਇੰਨਾ ਮੈਂ ਤੁਹਾਨੂੰ ਕਹਿ ਦਿੰਦਾ ਵਾਂ ਕਿ ਇਹਦੇ ਵਿੱਚ
ਨਹੀਂ ਨਹੀਂ, ਇੱਕ ਸੌਰੀ, ਮੈਂ ਇੱਕ ਆਖਰੀ ਵਾਰੀ ਟੋਕਦਾ ਭਈ, ਜੋ ਇਹ ਤੁਸੀਂ ਗੱਲਾਂ ਕਰ ਰਹੇ ਆ ਵੀ ਕੋਈ ਕਲਾਕਾਰ ਸੀ, ਕੋਈ ਪੋਲੀਟੀਸ਼ੀਅਨ ਸੀ, ਮਤਲਬ ਤੁਹਾਡੇ ਫੋਨ 'ਚ ਉਹਦੇ ਤੱਥ ਸਾਰੇ ਪਹੁੰਚ ਚੁੱਕੇ ਆ, ਹੈ ਤੁਸੀਂ ਉੱਦਾਂ ਹੀ ਨਹੀਂ ਕਰ ਰਹੇ?
ਸਾਡੇ ਕੋਲ ਪਹਿਲੇ ਦਾ ਬੜੀ ਦੇਰ ਦਾ ਹੈਗਾ।
ਹਾਂ।
ਅਸੀਂ ਉਦੋਂ ਜਦੋਂ ਇਹ ਸਿੱਧੂ ਵਾਲਾ ਕੰਮ ਹੋਇਆ ਸੀ ਨਾ, ਅਸੀਂ ਪੈਰ ਪਿਛਾਂ ਕਰ ਗਏ ਸੀ, ਕਿਉਂਕਿ ਉਹ ਸਿੱਧੂ ਦੀ ਸਾਡੇ ਪਾਕਿਸਤਾਨੀਆਂ ਦੇ ਵਿੱਚ ਮੇਰਾ ਖਿਆਲ ਹੈ ਅੱਧੇ ਨਾਲੋਂ ਜ਼ਿਆਦਾ ਪਾਕਿਸਤਾਨੀਆਂ ਦੇ ਵਿੱਚ ਉਹਦੀ ਜਾਨ ਵਸਦੀ ਸੀ।
ਹੂੰ ਹੂੰ
ਉਸ ਬੰਦੇ ਦੀ, ਉਸ ਬੰਦੇ ਨੇ ਆਪਣਾ ਨਾਮ ਬਣਾਇਆ ਸੀ। ਅਸੀਂ ਉਦੋਂ ਹੀ ਪੈਰ ਪਿੱਛੇ ਕਰ ਗਏ ਸਾਂ ਕਿ ਨਹੀਂ, ਇਹ ਚੀਜ਼ ਗਲਤ ਹੈ।
ਹੂੰ
ਦੇਖੋ, ਜਿਹੜੇ ਮੁੰਡੇ ਇਹਨਾਂ ਦੇ ਮੇਰੇ ਰਾਬਤੇ 'ਚ ਸਨ, ਮੇਰੇ ਰਾਬਤੇ 'ਚ ਸਨ, ਦਿਸ਼ਾਨ ਅਖਤਰ ਸੀ ਜਿਵੇਂ, ਦਿਸ਼ਾਨ ਅਖਤਰ ਕੋਲੋਂ ਇਹਨਾਂ ਨੇ ਕੀ ਕੀਤਾ, ਮੁਸਲਮਾਨ ਕੋਲੋਂ ਮੁਸਲਮਾਨ ਹੀ ਮਰਵਾਤਾ ਨਾ, ਬਾਬਾ ਸਦੀਕੀ ਮੁਸਲਮਾਨ ਦੇ ਕੋਲੋਂ ਮੁਸਲਮਾਨ ਮਰਵਾਤਾ।
ਹੂੰ
ਦਿਸ਼ਾਨ ਅਖਤਰ ਜਿਹੜਾ ਮੁਸਲਮਾਨ ਮੁੰਡਾ ਹੈ, ਉਹਦੇ ਕੋਲ ਮਰਵਾ ਕੇ ਤੇ ਮੁੜ ਕੇ ਉਹਨੂੰ ਬਲੌਕ ਲਿਸਟ 'ਚ ਪਾਤਾ ਇਹਨਾਂ ਨੇ।
ਹੂੰ ਹੂੰ
ਬਲੌਕ ਲਿਸਟ 'ਚ ਪਾਤਾ, ਉਹ ਦਰਬਦਰ ਹੋ ਗਿਆ, ਨਾ ਉਹਨੂੰ ਪੈਸੇ, ਨਾ ਉਹਦਾ ਕੋਈ ਹਾਲ, ਨਾ ਲੈਣਾ ਨਾ ਦੇਣਾ, ਘਰ ਦੇ ਉਹਦੇ ਚੱਕੇ ਗਏ, ਸਾਰਾ ਕੁਝ ਹੋ ਗਿਆ, ਕੋਈ ਪਿੱਛੇ ਨਹੀਂ ਆਉਂਦੇ ਨੇ। ਤੇ ਅਸੀਂ ਉਹ ਬੰਦੇ ਨਹੀਂ, ਸਾਡੇ ਜਿਹੜੇ ਨੇ ਨਾ ਪਾਕਿਸਤਾਨ ਦੇ ਜਿਹੜੇ ਲੋਕ ਨੇ ਉਹ ਜਾਣਦੇ ਨੇ ਮੈਨੂੰ ਕਿ ਸਾਡੇ ਬੰਦੇ ਜੇਲ੍ਹਾਂ 'ਚ ਪਏ ਨੇ ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਹੋਈਆਂ ਨੇ, ਪੰਜੀ ਪੰਜੀ ਸਾਲ ਉਮਰ ਉਮਰ ਕੈਦਾਂ ਹੋਈਆਂ ਹੋਈਆਂ ਨੇ ਪਿਛਲੇ ਪੰਦਰਾਂ ਪੰਦਰਾਂ ਸਾਲਾਂ ਤੋਂ। ਅਸੀਂ ਉਹਨਾਂ ਦੇ ਘਰ ਦੇ ਵੀ ਖਰਚੇ ਚਲਾ ਰਹੇ ਹਾਂ, ਉਹਨਾਂ ਨੂੰ ਜੇਲ੍ਹਾਂ 'ਚ ਵੀ ਖਰਚੇ ਦੇ ਰਹੇ ਹਾਂ, ਸਾਰਾ ਕੁਝ ਇਵੇਂ ਸਿਸਟਮ ਚੱਲਦੇ ਹੁੰਦੇ ਨੇ। ਇਹ ਨਹੀਂ ਕਿ ਇੱਕ ਬੰਦੇ ਕੋਲੋਂ ਤੁਸੀਂ ਕੰਮ ਕਰਵਾਇਆ ਤੇ ਮੁੜ ਕੇ ਉਹਦਾ ਹਾਲ ਵੀ ਨਾ ਪੁੱਛੋ ਜਾਂ ਕੁਝ ਵੀ ਨਾ ਪੁੱਛੋ। ਮੈਂ ਇੱਕ ਗੱਲ ਕਰਦਾ ਵਾਂ ਕਿ ਜਿੰਨੀਆਂ ਇਹਨਾਂ ਦੇ ਉੱਤੇ ਝੂਠੇ ਕੇਸ ਨੇ ਨਾ, ਜਿੰਨੇ ਝੂਠੇ ਕੇਸ ਨੇ, ਮੈਂ ਸਾਬਤ ਕਰ ਸਕਦਾ ਜਿਹੜੇ ਸਾਡੇ ਕੋਲ ਗਨਮੈਨ ਨੇ ਨਾ, ਉਹਨਾਂ ਕੋਲ ਉਹਨਾਂ ਦੇ ਉੱਪਰ ਇਹਨਾਂ ਨਾਲੋਂ ਜ਼ਿਆਦਾ ਪਰਚੇ ਸੱਚੇ ਨੇ, ਸੱਚੇ ਪਰਚੇ ਨੇ ਉਹਨਾਂ ਕੋਲ, ਉਹਨਾਂ ਦੇ ਉੱਤੇ ਜ਼ਿਆਦਾ।
ਹੂੰ
ਤੁਹਾਡੇ ਜਿਹੜੇ ਗੈਂਗਸਟਰ ਨੇ ਉਹ ਸਿਰਫ ਮੀਡੀਆ ਨੇ ਗੈਂਗਸਟਰ ਬਣਾਏ ਹੋਏ ਨੇ, ਮੀਡੀਆ ਨੇ ਬਦਮਾਸ਼ ਬਣਾਏ ਹੋਏ ਨੇ, ਹੋਰ ਕੁਛ ਨਹੀਂ। ਔਰ ਤੁਹਾਡੇ ਜਿਤਨੇ ਵੀ ਪੰਜਾਬੀ ਨੇ ਉਹਨਾਂ ਨੂੰ ਮੇਰਾ ਇੱਕ ਛੋਟਾ ਜਿਹਾ ਮੈਸੇਜ ਇਹ ਆ, ਕੋਈ ਵੀ ਬੰਦਾ ਇਹਨਾਂ ਦੇ ਰਾਬਤੇ 'ਚ ਹੈਗਾ, ਆਪਣੀ ਫੈਮਿਲੀ ਬਚਾਓ, ਆਪਣੀ ਫੈਮਿਲੀ ਦੀ ਕੇਅਰ ਕਰੋ, ਜਿਨ੍ਹਾਂ ਨੇ ਤੁਹਾਨੂੰ ਜੰਮਿਆ, ਪਾਲਿਆ, ਵੱਡਾ ਕੀਤਾ। ਕਿਸੇ ਦੇ ਪਿੱਛੇ ਆਪਣਾ ਨਾਮ ਬਣਾਉਣ ਵਾਸਤੇ ਜਾਂ ਗੈਂਗਸਟਰ ਬਣਨ ਵਾਸਤੇ ਕਿਸੇ ਦਾ ਨਾਲ ਸਾਥ ਨਾ ਦਿਓ, ਕਿਸੇ ਦੇ ਕਹਿਣ ਤੇ ਕਿਸੇ ਦੀ ਜਾਨ ਨਾ ਲਓ ਜਾਂ ਕਿਸੇ ਨੂੰ ਫਰੋਤੀ ਨਾ ਮੰਗੋ ਜਾਂ ਕਿਸੇ ਨੂੰ ਧਮਕੀ ਨਾ ਦਿਓ, ਆਪਣੀ ਜ਼ਿੰਦਗੀ ਬਰਬਾਦ ਕਰੋਗੇ, ਤੁਹਾਡੇ ਪਿੱਛੇ ਕਿਸੇ ਨੇ ਵੀ ਨਹੀਂ ਆਉਣਾ।
ਇਹ ਤਾਂ ਇੱਕ ਮਿੰਟ, ਉਹ ਬਾਈ ਮੋਦੀ ਦੀਆਂ ਭੇਡਾਂ ਰਿਪੋਰਟਾਂ ਕਰਾਉਣੀਆਂ, ਪਲੀਜ਼ ਲਾਈਕ ਤੇ ਸ਼ੇਅਰ ਕਰੀ ਚਲੋ। ਸੋ ਆਪਣਾ ਇਹੀ ਸਵਾਲ ਆ, ਸਾਰੇ ਜਿੰਨੇ ਬਾਰਾਂ ਸੌ ਬੰਦਾ ਜੁੜ ਗਿਆ, ਵੀ ਜਿਹੜਾ ਮੂਸੇ ਵਾਲਾ ਉਹਨੂੰ ਪੋਲੀਟੀਸ਼ੀਅਨਾਂ ਤੇ ਕਲਾਕਾਰਾਂ ਨੇ ਮਰਾਇਆ, ਤੁਸੀਂ ਇਹ ਗੱਲ ਕਹਿ ਰਹੇ ਆ?
ਪੋਲੀਟੀਸ਼ੀਅਨ ਤੇ ਹੰਡਰਡ ਪਰਸੈਂਟ ਨੇ ਔਰ ਸਬੂਤ ਵੀ ਉਹਨਾਂ ਦੇ ਸਾਡੇ ਕੋਲ ਨੇ।
ਹੂੰ
ਲਾਰੈਂਸ ਦੇ ਕੁਝ ਵਾਇਸ ਮੈਸੇਜ ਮੈਂ ਕੱਲ ਤੁਹਾਨੂੰ ਸੁਣਾਏ, ਉਹ ਤੁਸੀਂ ਸੁਣ ਲਿੱਤੇ ਸਨ, ਠੀਕ ਹੈ।
ਹੂੰ ਹੂੰ ਹੂੰ
ਹੁਣ ਇਹਨਾਂ ਦਾ ਸਿਸਟਮ ਇੰਨਾ ਕਿ ਕਿ ਮੈਂ ਕੱਲ ਵੀ ਰਿਕਾਰਡਿੰਗ ਇੱਕ ਸੁਣਾਈ ਸੀ ਕਿ ਬੰਦੇ ਮੈਂ ਇਹਨਾਂ ਨੂੰ ਦਿੱਤੇ ਕਿ ਵੀ ਫਲਾਣੇ ਮੁਲਕ 'ਚ ਯਾਰ ਤੇਰੇ ਕੋਈ ਬੰਦੇ ਹੈ ਨੇ, ਫਲਾਣੇ 'ਚ ਹੈ।
ਹੂੰ
ਮੈਂ ਤਾਂ ਕਹਿੰਦਾ ਤੁਹਾਡੀ ਗੌਰਮੈਂਟ ਕਿਸੇ ਤਰੀਕੇ ਮੈਨੂੰ ਲੈ ਜਾਣਾ ਤੇ ਉੱਥੇ ਐਸੇ ਐਸੇ ਚੱਟੇ ਖੁੱਲਣਗੇ ਨਾ ਪੋਲੀਟੀਸ਼ੀਅਨਾਂ ਦੇ ਕਿ ਮੇਰੇ ਨਾਲ ਜਦੋਂ ਕੁਝ ਵਾਧੀ ਘਾਟੀ ਜਾਂ ਕੁਝ ਗ੍ਰਿਫਤਾਰੀ ਜਾਂ ਮੇਰੀ ਹੁੰਦੀ ਹੈ ਨਾ, ਉਸ ਤੋਂ ਬਾਅਦ ਮੇਰੇ ਜਿਹੜੇ ਬੰਦੇ ਨੇ ਉਹ ਸਾਰਾ ਕੁਝ ਜਿਹੜਾ ਨਾ ਮੀਡੀਆ ਦੇ ਉੱਤੇ ਅਪਲੋਡ ਕਰ ਦੇਣਗੇ ਮੇਰੇ ਜਾਣ ਤੋਂ ਬਾਅਦ।
ਪੋਲੀਟੀਸ਼ੀਅਨਾਂ ਦਾ ਤਾਂ ਚਲੋ ਲੋਕਾਂ ਨੂੰ ਆਈਡੀਆ ਹੈਗਾ ਹੀ, ਹੁੰਦਾ ਹੀ ਭੈਣ ਚੋਦ ਆ। ਕਲਾਕਾਰਾਂ ਦਾ ਜ਼ਿਆਦਾ ਆ ਲੋਕਾਂ ਦੇ ਮਨ 'ਚ ਵੀ ਥੋੜਾ ਹਿੰਟ ਤਾਂ ਦੇ ਹੀ ਸਕਦੇ ਵੀ ਕਿਹੜਾ ਕਲਾਕਾਰ ਜਿਹਦੀ ਰਿਵੋਲਵਮੈਂਟ।
ਇਹ ਇੱਕ ਹਿੰਟ ਨਹੀਂ ਨਾ, ਐਵੇਂ ਨਹੀਂ, ਇਹ ਸੁਣ।
यार एक मेरे को ये बताना, कोई थाईलैंड में वाकिफ है क्या?
ਉਸ ਤੋਂ ਬਾਅਦ
बोले भाई एक है तो साउथ और उनको अ, निकलवा सकते हो तो निकलवा सकते हो तो अ, अपने वाले एजेंट से पूछ लेना, अ, अमेरिका या कनाडा।
ਬੰਦੇ ਵੀ ਹੁਣ ਤੀਕਰ ਮੈਂ ਕੱਢਦਾ ਰਿਹਾ ਵਾਂ, ਬੰਦੇ ਦਿੱਤੇ ਨੇ ਮੈਨੂੰ, ਸਾਰਿਆਂ ਦੀ ਬਦਮਾਸ਼ੀ ਦਾ ਪਤਾ ਹੈ ਕਿ ਕੌਣ ਕਿੰਨੀ ਕੁ ਬਦਮਾਸ਼ ਨੇ, ਕਿੰਨਾ ਕੁ ਸਿਸਟਮ ਹੈ, ਕਿਹੜੇ ਮੁਲਕ 'ਚ ਕੋਈ ਸਿਸਟਮ ਹੈਗਾ ਜਾਂ ਨਹੀਂ ਹੈਗਾ।
ਹੂੰ
ਸਿੱਧੂ ਮੂਸੇ ਵਾਲਾ ਜਿਹੜਾ ਮਰਿਆ ਨਾ, ਸਿਰਫ ਔਰ ਸਿਰਫ ਉਹਦੇ ਨਾਲ ਕੋਈ ਜ਼ਾਤੀ ਦੁਸ਼ਮਣੀ ਨਹੀਂ ਸੀ ਕਿਸੇ ਬੰਦੇ ਦੀ। ਕੋਈ ਕਹਿੰਦਾ ਨਾ ਕਿ ਸਾਡੇ ਵਾਸਤੇ ਗਾਣੇ ਗਾਉਂਦਾ ਸੀ ਜਾਂ ਸਾਨੂੰ ਸਾਡੇ ਬੇਲੀਆਂ ਨੂੰ ਮਰਵਾਇਆ ਸੀ ਜਾਂ ਇਹ ਕੀਤਾ ਸੀ, ਕੁਛ ਵੀ ਕੋਈ ਨਹੀਂ ਸੀ।
ਹੂੰ ਹੂੰ
ਸਿੱਧੂ ਦਾ ਮੋਬਾਈਲ ਚੈੱਕ ਕੀਤਾ ਜਾਵੇ ਜਾਂ ਇਹਨਾਂ ਦਾ ਕੀਤਾ ਜੇ ਨਾ, ਅਗਰ ਓਰੀਜਨਲ ਇਨਕੁਆਇਰੀ ਕੀਤੀ ਜੇ, ਸਿੱਧੂ ਦੇ ਨਾਲ ਡੇਢ ਸਾਲ ਪੂਰੀ ਤਕਰੀਬਨ ਇਹਦੀ ਗੱਲ ਹੁੰਦੀ ਰਹੀ ਹੈ, ਗੱਪਸ਼ਪ ਹੁੰਦੀ ਰਹੀ।
ਕਿਹਦੀ?
ਅਹ ਲਾਰੈਂਸ ਬਿਸ਼ਨੋਈ ਦੀ ਗੱਪਸ਼ਪ ਸੀ ਇਹਨਾਂ ਦੀ ਆਪਸ 'ਚ।
ਸਿੱਧੂ ਨਾਲ ਲਾਰੈਂਸ ਦੀ?
ਹਾਂਜੀ, ਇਹਨਾਂ ਦੀ ਆਪਸ 'ਚ ਗੱਪਸ਼ਪ ਸੀ। ਉਹ ਮੁੰਡਾ ਸਿਰਫ ਮਰਿਆ ਹੀ ਸਿਰਫ ਫੇਮ ਵਾਸਤੇ ਆ। ਜਿਹੜੀਆਂ ਉਹ ਗੱਲਾਂ ਗਾਣਿਆਂ 'ਚ ਕਹਿ ਗਿਆ ਨਾ, ਸਿਰਫ ਔਰ ਫੇਮ ਤੇ ਪੈਸਾ ਸੀ ਪਿੱਛੇ ਤੇ ਸਿਰਫ ਨਾਮ ਆਪਣਾ ਬਣਾਉਣਾ ਸੀ। ਸਿਰਫ ਉਹ ਮੁੰਡੇ ਦੀ ਬਲੀ ਤਾਂ ਦਿੱਤੀ ਗਈ ਆ, ਹੋਰ ਕੋਈ ਉਹਦੇ ਨਾਲ ਜ਼ਾਤੀ ਦੁਸ਼ਮਣੀ ਕੋਈ ਨਹੀਂ ਸੀ। ਉਦੋਂ ਦੁਸ਼ਮਣੀ ਕਿੱਥੇ ਸੀ ਜਦੋਂ ਕਿ ਵੀ ਉਹ ਫਿਰ ਗੱਲਾਂ ਹੁੰਦੀਆਂ ਸੀ ਆਪਸ 'ਚ। ਜਿਹੜੇ ਉਹਦੇ ਉੱਤੇ ਇਲਜ਼ਾਮ ਲੱਗੇ ਸਨ, ਉੱਥੇ ਤੇ ਇਹਦੀ ਗੱਡੀ ਕੋਈ ਨਹੀਂ ਸੀ। ਜਿਹੜੇ ਉਹਦੇ ਉੱਤੇ ਇਲਜ਼ਾਮ ਲੱਗੇ ਸਨ ਕਿ ਵੀ ਫਲਾਣੀ ਜਗ੍ਹਾ ਤੇ ਇਹਦੀ ਗੱਡੀ ਸੀ, ਫਲਾਣੀ ਜਗ੍ਹਾ ਤੇ ਇਹਦੇ ਬੰਦੇ ਕਤਲ ਉਹ ਜਿਹੜੇ ਹੋਏ ਸਨ, ਉੱਥੇ ਤੇ ਹੈ ਹੀ ਕੋਈ ਨਹੀਂ ਸੀ, ਇਹਦੀ ਗੱਡੀ ਕੋਈ ਨਹੀਂ ਸੀ। ਸਾਨੂੰ ਸਾਰੀਆਂ ਚੀਜ਼ਾਂ ਦਾ ਪਤਾ ਹੈ, ਲੇਕਿਨ ਉਹ ਆਸਤਾ ਆਸਤਾ ਚੀਜ਼ਾਂ ਸਾਹਮਣੇ ਆਉਣਗੀਆਂ ਨੇ, ਇੱਕਦਮ ਨਹੀਂ।
ਹੂੰ
ਉਹ ਚਲਾ ਉਹ ਮੈਂ ਦਿੱਤੇ ਨੇ ਜਿਹੜੇ ਵਾਇਸ ਮੈਸੇਜ ਆ, ਮੈਂ ਬੀਜੇਪੀ ਦੇ ਖਿਲਾਫ ਬੋਲਿਆ ਕਿ ਬੀਜੇਪੀ ਸਪੋਰਟ ਕਰਦੀ, ਬੀਜੇਪੀ ਨੂੰ ਲੋਕ ਮਰਵਾਉਂਦੀ ਹੈ, ਬੰਦੇ ਮਰਵਾਉਂਦੀ ਹੈ। ਉਹ ਤੁਹਾਡੇ ਮੀਡੀਆ ਦੇ ਐਡਾ ਦੋਗਲਾ ਕੁੜੀ ਹਵਾ ਮੀਡੀਆ, ਉਹਨਾਂ ਨੇ ਕੱਖ ਨਹੀਂ ਚਲਾਇਆ।
ਹੂੰ
ਉਹਨਾਂ ਨੇ ਕਿਹਾ ਅਸੀਂ ਚਲਾਉਂਦੇ ਹੀ ਨਹੀਂ ਇਹ ਚੀਜ਼ ਆ। ਠੀਕ ਹੈ, ਤੇ ਬਾਕੀ ਜਿਹੜਾ ਕਿ ਸਾਨੂੰ ਸਾਰੇ
ਉਹ ਸਾਨੂੰ ਦੱਸੋ, ਆਪਾਂ ਜੋ ਤੁਸੀਂ ਚਾਹੁੰਦੇ ਆ ਆਪਣੇ ਵੀ ਮੇਰਾ ਵਧੀਆ ਲੋਕ ਮੀਡੀਆ ਦੇ ਹਿਸਾਬ ਨਾਲ।
ਯਾਰ ਮੈਂ ਕੁਝ ਨਹੀਂ ਚਾਹੁੰਦਾ। ਦੇਖ, ਪਤਾ ਕੀ ਗੱਲ ਆ, ਮੈਂ ਕਿਸੇ ਵੀ ਸਾਡੀਆਂ ਆਪਣੀਆਂ ਦੁਸ਼ਮਣੀਆਂ ਨੇ, ਸਾਡੇ ਆਪਣੇ ਪੰਗੇ ਨੇ ਪਾਕਿਸਤਾਨ ਦੇ ਵਿੱਚ, ਅਸੀਂ ਇੰਡੀਆ ਦੇ ਵਿੱਚ ਇੰਟਰਫੇਅਰ ਕਰਨਾ ਹੀ ਨਹੀਂ ਚਾਹੁੰਦੇ ਸੀ। ਕਿਉਂ ਨਹੀਂ ਕਰਨਾ ਚਾਹੁੰਦੇ ਸੀ? ਮੇਰਾ ਪੰਜਾਬੀਆਂ ਨਾਲ ਬੜਾ ਪਿਆਰ ਹੈ।
ਹੂੰ
ਤੈਨੂੰ ਇਸ ਚੀਜ਼ ਦਾ ਪਤਾ ਹੈ ਕਿ ਮੈਂ ਕਿਸੇ ਵੀ ਫੰਕਸ਼ਨ ਤੇ ਜਾਂਦਾ ਨਾ ਜਾਂ ਕਿਧਰੇ ਵੀ, ਤੇ ਮੇਰੇ ਪੱਗ ਬੰਨ੍ਹਦੇ ਅਸੀਂ ਸਾਰਾ ਕੁਝ, ਕਿ ਮੇਰਾ ਬਹੁਤ ਜ਼ਿਆਦਾ ਪਿਆਰ ਹੈ ਸਰਦਾਰਾਂ ਦੇ ਨਾਲ, ਖਾਸ ਕਰਕੇ ਪੰਜਾਬੀ ਜਿਹੜਾ ਅਸਲ ਸਰਦਾਰ ਹੈ, ਮੇਰਾ ਉਹਨਾਂ ਨਾਲ ਬੜਾ ਪਿਆਰ ਹੈ ਕਿ ਮੈਂ ਕੱਲ ਨੂੰ ਉਹਨਾਂ ਦੇ ਦਿਲ 'ਚ ਨਫ਼ਰਤ ਆਪਣੀ ਪੈਦਾ ਨਹੀਂ ਕਰਨਾ ਚਾਹੁੰਦਾ ਸੀ।
ਹੂੰ ਆ ਆ ਆ ਗੱਲ ਬਹੁਤ ਵਧੀਆ ਕੀਤੀ, ਜਿਹੜੇ ਅਸਲੀ ਸਰਦਾਰ ਆ,
ਹਾਂ, ਜਿਹੜੇ ਅਸਲੀ ਸਰਦਾਰ ਨੇ,
ਜਿਹੜੇ ਅਸਲੀ ਸਿੰਘ ਆ, ਕਈ ਨਕਲੀ ਵੀ ਬਣੇ ਹੋ ਆ।
ਨਕਲੀ ਵੀ ਬਣੇ ਹੋਏ ਨੇ। ਮੈਂ ਤੁਹਾਡੇ ਮੁਲਕ 'ਚ ਇੰਟਰਫੇਅਰ ਕੀਤੀ ਸਿਰਫ ਕਿਉਂ ਕੀਤੀ ਕਿ ਮੇਰਾ ਇਸਲਾਮ ਟਾਰਗੇਟ ਹੋ ਰਿਹਾ ਸੀ,
ਹੂੰ
ਮੇਰਾ ਇਸਲਾਮ ਟਾਰਗੇਟ ਹੋ ਰਿਹਾ ਸੀ। ਹੁਣ ਜਿਹੜੇ ਕਹਿੰਦੇ ਨਾ ਕਿ ਵੀ shahzadbhatti ਤੇ ਸਾਡੇ ਨਾਲ ਤਅੱਲਕ ਹੀ ਕੋਈ ਨੀ ਗਾ, ਉਦੋਂ ਇਹਨਾਂ ਲੋਕਾਂ ਨੇ ਕਿਹਾ ਸੀ ਕਿ ਅਸੀਂ ਮਾਰ ਕੇ ਤੈਨੂੰ ਦਿਆਂਗੇ, ਇਹ ਚੀਜ਼ ਕਰਕੇ ਦਿਆਂਗੇ।
ਹੂੰ ਹੂੰ
ਹੁਣ ਤੂੰ ਇਹ ਚੈੱਕ ਕਰ,
ਹੂੰ।
ਇਹ ਵੇਖ ਰਹੇ? ਇਹ ਮੇਰੀ ਫੋਟੋ।
ਇਹ ਤੁਹਾਡੇ ਪੱਗ ਬੰਨੀ ਹੋ ਆ?
ਹਾਂ, ਇਹ ਮੇਰਾ ਪਿਆਰ ਇਸ ਤਰ੍ਹਾਂ ਦਾ ਲੋਕਾਂ ਦੇ ਨਾਲ ਹੈਗਾ। ਉਹ ਮੈਂ ਪਿਛਲੇ ਬੰਦੇ ਆਪਣੇ ਸਰਦਾਰ ਦੀ ਫੋਟੋ ਨਹੀਂ ਵਿਖਾ ਸਕਦਾ ਵਾਂ ਕਿਉਂਕਿ ਉਹਦੇ ਵਾਸਤੇ ਕੋਈ ਮਸਲਾ ਨਾ ਬਣੇ।
ਹਾਂ ਹਾਂ। ਹੂੰ
ਤੇ ਮੇਰਾ ਪੰਜਾਬੀਆਂ ਨਾਲ ਸ਼ੁਰੂ ਤੋਂ ਬੜਾ ਪਿਆਰ ਹੈ, ਯਾਰੀ ਦੋਸਤੀ ਹੈ ਮੇਰੀ ਨਾ, ਮੈਂ ਬੜੀ ਇੱਜ਼ਤ ਕਰਨਾ ਉਹਨਾਂ ਦੀ, ਕਿਉਂਕਿ ਦਲੇਰ ਹੁੰਦੇ ਨੇ ਨਾ, ਮੈਂ ਦਲੇਰਾਂ ਦੀ ਬੜੀ ਇੱਜ਼ਤ ਕਰਨਾ ਵਾਂ।
ਹੂੰ
ਮੈਂ ਸਿਰਫ ਤੁਹਾਡੀ ਕੰਟਰੀ 'ਚ ਇੰਟਰਫੇਅਰ ਕੀਤਾ, ਇਹ ਜਿਹੜੇ ਕੁੱਤਿਆਂ ਨੇ ਇਸਲਾਮ ਟਾਰਗੇਟ ਕੀਤਾ, ਮੈਂ ਉਸ ਵਜ੍ਹਾ ਤੋਂ ਵੜਿਆ, ਮੇਰੇ ਮੈਂ ਚੀਜ਼ਾਂ ਕੁਝ ਕੀਤੀਆਂ।
ਹੂੰ
ਬਾਕੀ ਜਿਹੜੀਆਂ ਮੇਰੇ ਉੱਤੇ ਤੋਹਮਤਾਂ ਲਾਈਆਂ ਜਾਂਦੀਆਂ ਨਾ ਕਿ ਪਤਾ ਨਹੀਂ ਦਹਿਸ਼ਤਗਰਦ ਹੈਗਾ, ਅਸਲਾ ਸਪਲਾਈ ਕਰਦਾ, ਇਹ ਕਰਦਾ, ਉਹ ਕਰਦਾ, ਸਾਰਾ ਝੂਠ ਮਾਰਦੇ ਨੇ।
ਹੂੰ
ਮੈਂ ਆਪਣੇ ਮੁਲਕ ਨਾਲ ਕਦੀ ਗੱਦਾਰੀ ਨਹੀਂ ਕਰ ਸਕਦਾ। ਮੈਂ ਅਗਰ ਆਪਣੇ ਮੁਲਕ ਦੇ ਨਾਲ ਗੱਦਾਰੀ ਪਾਕਿਸਤਾਨ ਨਾਲ ਕਰਾਂਗਾ ਤੇ ਮੈਂ ਗੱਦਾਰ ਕਹਿਲਾਇਆ ਜਾਵਾਂਗਾ।
ਹੂੰ ਹੂੰ ਹੂੰ
ਮੇਰੀਆਂ ਏਜੰਸੀਆਂ ਬੈਠੀਆਂ ਨੇ, ਮੇਰੇ ਅਦਾਰੇ ਬੈਠੇ ਨੇ, ਉਹ ਮੈਨੂੰ ਵੇਖਦੇ ਨੇ ਕਿ ਹਾਂ ਵੀ ਬੰਦਾ ਵਾਕਈ ਮੁਲਕ ਦਾ ਗੱਦਾਰ ਹੈ ਜਾਂ ਨਹੀਂ ਹੈ।
ਹੂੰ
ਤੇ ਜਿਹੜੇ ਲੋਕ ਅੱਜ ਪੋਸਟਾਂ ਲਾਉਂਦੇ ਪਏ ਨੇ ਨਾ ਕਿ shahzadbhatti ਨਾਲ ਸਾਡਾ ਤਅੱਲਕ ਨਹੀਂ, ਅਸੀਂ ਮਾਰਨਾ ਹੈ shahzadbhatti, ਕਦੀ ਉਹਨਾਂ ਲੋਕਾਂ ਨੇ ਕਿਹਾ ਸੀ ਕਿ ਜਿਨ੍ਹਾਂ ਨੇ ਇਸਲਾਮ ਟਾਰਗੇਟ ਕੀਤਾ ਅਸੀਂ ਤੈਨੂੰ ਬਦਲਾ ਲੈ ਕੇ ਦਿਆਂਗੇ?
ਹੂੰ ਹੂੰ
ਬਦਲ ਠੀਕ ਹੈ। ਦੂਸਰੇ ਨੰਬਰ ਤੇ ਪੋਸਟਾਂ ਮੇਰੇ ਖਿਲਾਫ ਕਿਉਂ ਲੱਗੀਆਂ? ਕਿਉਂਕਿ ਇਹਨਾਂ ਨੇ ਕਦੀ ਜ਼ਿੰਦਗੀ 'ਚ ਵੀ ਐਡਾ ਵੱਡਾ ਕੰਮ ਵੇਖਿਆ ਹੀ ਨਹੀਂ ਤੇ ਨਾ ਕੀਤਾ। ਇਹਨਾਂ ਨੇ ਕਿਹਾ ਕਿ ਵੀ ਪਤਾ ਨਹੀਂ ਗਰਨੇਟ ਵਾਲਾ ਕੰਮ ਹੋ ਗਿਆ ਤੇ ਸਾਡੇ ਉੱਤੇ ਵੀ ਨਾ ਪੈ ਜੇ ਤੇ ਜਾਂ ਕੁਝ ਵੀ। ਉਹ ਪੰਜਾਬੀ 'ਚ ਕਹਿੰਦੇ ਨਾ ਜਿਵੇਂ ਵੀ ਭਾਰ ਨਹੀਂ ਚੱਕਿਆ ਗਿਆ ਇਹਨਾਂ ਕੋਲੋਂ, ਇਹਨਾਂ ਕੋਲੋਂ ਭਾਰ ਨਹੀਂ ਚੱਕਿਆ ਗਿਆ ਉਸ ਚੀਜ਼ ਦਾ।
ਹੂੰ
ਮੇਰਾ ਮੇਰਾ ਭਾਰ ਹੈ ਨਾ, ਮੇਰਾ ਭਾਰ ਸੀ shahzadbhatti ਦਾ, ਇਹਨਾਂ ਕੋਲ ਭਾਰ ਨਹੀਂ ਚੱਕਿਆ ਗਿਆ, ਭੱਜ ਗਏ ਪਿੱਛਾ ਵਹਾ ਕੇ ਕਿ ਨਹੀਂ ਉਹ ਨਹੀਂ, ਇਹਦੇ ਤੋਂ ਜਾਨ ਛੁਡਵਾਓ।
ਹੂੰ
ਉਧਰੋਂ ਹੀ ਨਾਲ ਮੈਨੂੰ ਮੈਸੇਜ ਆ ਜਾਂਦੇ ਨੇ, ਭਾਈ ਗਵਰਨਮੈਂਟ ਕਾ ਬੜਾ ਪ੍ਰੈਸ਼ਰ ਥਾ, ਇਹ ਹੈ ਉਹ ਹੈ, ਤਾਂ ਵਾਸਤੇ ਇਹ ਹੋਇਆ ਫਲਾਣਾ। ਉਹ ਯਾਰ ਜਦੋਂ ਯਾਰੀ ਪਾ ਲਈ ਹੈ ਕਿਸੇ ਦੇ ਨਾਲ ਤੇ ਫਿਰ ਮੈਂ ਨਹੀਂ ਯਾਰੀ ਨਿਭਾਈ ਯਾਰ। ਮੈਂ ਜਦੋਂ ਮੇਰੀ ਵੀਡੀਓ ਲੀਕ ਹੋਈ ਹੈ ਜਾਂ ਵਾਇਰਲ ਹੋਈ ਹੈ, ਉਸ ਤੋਂ ਬਾਅਦ ਮੇਰੀਆਂ ਏਜੰਸੀਆਂ ਨੇ ਮੈਨੂੰ ਨਹੀਂ ਪੁੱਛਿਆ ਹੋਣਾ ਕਿ ਹਾਂ ਵੀ ਤੂੰ ਉੱਥੇ ਕੀ ਕਰਦਾ ਪਿਆ। ਮੈਂ ਆਪਣੇ ਅਦਾਰੇ ਫੇਸ ਨਹੀਂ ਕੀਤੇ, ਮੈਂ ਆਪਣੀਆਂ ਏਜੰਸੀਆਂ ਫੇਸ ਨਹੀਂ ਕੀਤੀਆਂ।
ਹੂੰ
ਸਿਰਫ ਕਿਉਂ ਕੀਤੀਆਂ ਫੇਸ? ਯਾਰ ਯਾਰੀ ਪਾਈ ਹੈ ਨਾ, ਯਾਰੀ ਨਿਭਾਵਾਂਗਾ।
ਹੂੰ
ਹੋਰ ਇਤਨਾ ਕੁਝ ਕਰਕੇ ਦਿੱਤਾ ਹੈ, ਇੱਕ ਇੱਕ ਪਰਸੈਂਟ ਕਦੀ ਮੈਂ ਇਸ ਗਰੁੱਪ ਦੇ ਕੋਲੋਂ, ਜਿਤਨਾ ਵੀ ਗਰੁੱਪ, ਇੱਕ ਪਰਸੈਂਟ ਵੀ ਫਾਇਦਾ ਨਹੀਂ ਲਿੱਤਾ। ਅਸੀਂ ਲੋਕਾਂ ਕੋਲੋਂ, ਮੇਰੇ ਕੁਝ ਬੇਲੀ ਨੇ ਜਿਨ੍ਹਾਂ ਦਾ ਅਮਰੀਕਾ ਦੇ ਕੰਮ ਨੇ, ਵੀਜ਼ਿਆਂ ਦੇ ਵੀਜ਼ਿਆਂ ਦੇ ਕੰਮ ਨੇ, ਠੀਕ ਹੈ।
ਹੂੰ ਹੂੰ
ਉਹਨਾਂ ਦੇ ਕੋਲੋਂ ਬੰਦਿਆਂ ਨੇ ਚਾਰ ਚਾਰ ਕਰੋੜ ਰੁਪਈਆ ਲੈਣਾ ਸੀ ਤੁਹਾਡਾ, ਤੇ ਇਹਨਾਂ ਦੀ ਅਸੀਂ ਇੱਕ ਕਾਲ ਤੇ ਕਹਿ ਤਾ, ਇਹਨਾਂ ਨੇ ਕਿਹਾ ਕਿ ਯਾਰ ਇਹਨੂੰ ਛੱਡ ਦਿਓ। ਮੇਰੇ ਬੇਲੀਆਂ ਨੇ ਮੇਰੇ ਕਹਿਣ ਤੇ ਚਾਰ ਚਾਰ ਕਰੋੜ ਰੁਪਈਆ ਮਾਫ ਕੀਤਾ।
ਬੱਲੇ।
ਚਾਰ ਚਾਰ ਕਰੋੜ ਪੰਜਾਹ, ਅਗਲੇ ਦਿਨ ਪੰਜਾਹ, ਥੋੜੇ ਦਿਨਾਂ ਪਹਿਲਾਂ ਦੀ ਗੱਲ ਹੈ, ਪੰਜਾਹ ਹਜ਼ਾਰ ਡਾਲਰ ਇੱਕ ਬੰਦੇ ਨੂੰ ਅਸੀਂ ਛੱਡਿਆ, ਉਹ ਲੈ ਕੇ ਮੇਰੇ ਬੇਲੀਆਂ ਦਾ ਭੱਜ ਗਿਆ, ਵੀਜ਼ੇ ਬੰਦੇ ਪਹੁੰਚਾ ਤੇ ਅਮਰੀਕਾ, ਅਮਰੀਕਾ ਪਹੁੰਚਾਇਆ ਤੇ ਉੱਥੇ ਜਾ ਕੇ ਉਹ ਬਦਲ ਗਿਆ।
ਹੂੰ
ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਪੰਜਾਹ ਹਜ਼ਾਰ ਡਾਲਰ ਯਾਰ ਤੂੰ ਵੀਜ਼ਿਆਂ ਦਾ ਦੇਣਾ ਕਿਉਂ ਨਹੀਂ ਦੇ ਰਿਹਾ? ਅੱਗੋਂ ਉਹਨਾਂ ਨੇ ਮੈਨੂੰ ਇਹਨਾਂ ਦੀ ਕਾਲ ਕਰਵਾਈ ਕਿ ਯਾਰ ਉਹ ਭਾਈ ਆਪਣਾ ਬੰਦਾ ਛੱਡ ਦਿਓ ਪੰਜਾਹ ਹਜ਼ਾਰ ਡਾਲਰ। ਮੈਂ ਆਪਣੇ ਬੇਲੀਆਂ ਨੂੰ ਕਿਹਾ ਯਾਰ ਛੱਡ ਸਕਦੇ? ਉਹਨੇ ਕਿਹਾ ਭੱਟੀ ਤੇਰੇ ਸਿਰ ਤੋਂ ਵੀ ਵਾਰਿਆ ਪੰਜਾਹ ਹਜ਼ਾਰ ਡਾਲਰ।
ਹੂੰ ਹੂੰ ਜਿਹੜਾ ਆਪਣਾ ਮੂਸੇ ਵਾਲੇ ਦੇ ਕੇਸ ਬਾਰੇ ਕਦੋਂ ਕੁ ਤੱਕ ਲੋਕਾਂ ਨੂੰ ਤੁਸੀਂ ਦੱਸ ਦੋਗੇ ਵੀ ਕਿਹੜੇ ਪਾਰਟੀ ਵਾਲੇ, ਕਿਹੜੇ ਗਾਇਕ ਇਨਵੋਲਵ ਆ?
ਇੰਨੇ ਫਾਇਦੇ ਦਿੱਤੇ ਨੇ।
ਕੋਈ ਰਫਲੀ ਆਈਡੀਆ ਸਾਰੇ?
ਆ ਜਾਏਗਾ, ਜਲਦੀ ਆ।
ਕਿਉਂਕਿ ਹੁਣ ਆਪਾਂ ਨੂੰ ਪੰਦਰਾਂ ਸੌ ਲੋਕ ਪੁੱਛ ਰਹੇ ਆ, ਸਾਰੇ ਹੀ ਕਮੈਂਟ ਆ, ਕਿਉਂਕਿ ਲੋਕ ਜਾਣਨਾ ਹੀ।
ਯਾਰ, ਪਤਾ ਕੀ ਹੈ, ਇਹਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਚੱਲਦੀਆਂ ਪਈਆਂ ਨੇ, ਸਰਕਾਰੀ ਮਾਮਲੇ ਵੀ ਚੱਲਦੇ ਪਏ ਨੇ, ਕਿਉਂਕਿ ਮੈਂ ਜਾ ਰਿਹਾ ਤਿੰਨ ਦਿਨਾਂ ਬਾਅਦ ਪਾਕਿਸਤਾਨ।
ਹੂੰ
ਮੈਨੂੰ ਮੇਰੀ ਇਨਕੁਆਰੀ ਬੈਠ ਗਈ ਹੈ ਪਾਕਿਸਤਾਨ ਨਾਲ।
ਹੂੰ
ਮੈਨੂੰ ਮੇਰੇ ਅਦਾਰਿਆਂ ਨੇ ਬੁਲਾਇਆ ਕਿ ਆ ਕੇ ਕੁਝ ਸਵਾਲ ਨੇ, ਉਹਨਾਂ ਦੇ ਜਵਾਬ ਦੇ ਕਿ ਤੂੰ ਇਹ ਸਾਰਾ ਕੁਝ ਕਿਉਂ ਕਰਦਾ ਪਿਆ, ਕਿਹਦੀ ਵਜ੍ਹਾ ਤੋਂ ਕਰਦਾ, ਕਿਉਂਕਿ ਇਹਨਾਂ ਨੇ ਤਾਂ ਮੈਨੂੰ ਏਜੰਸੀਆਂ ਦੇ ਨਾਲ ਰਲਾਤਾ ਨਾ। ਤੇ ਮੈਂ ਤੇ ਜੋ ਵੀ ਹੈਗਾ ਆਪਣੇ ਸਿਰ ਤੇ ਹੈਗਾ, ਜਿੰਨਾ ਕੁ ਮੇਰਾ ਭਾਵੇਂ ਛੋਟਾ ਸਿਸਟਮ ਹੈ ਜਾਂ ਵੱਡਾ ਹੈ, ਮੇਰੇ ਆਪਣਾ ਸਿਸਟਮ ਹੈ, ਕੋਈ ਕਿਸੇ ਦਾ ਹੋਰ ਦਾ ਸਿਸਟਮ ਨਹੀਂ ਹੈ।
ਹੂੰ ਹੂੰ
ਮੈਨੂੰ ਮੇਰੇ ਅਦਾਰਿਆਂ ਨੇ ਬੁਲਾਇਆ ਕਿ ਵਾਪਸ ਆ ਤੇ ਆ ਕੇ ਜਵਾਬ ਦੇ।
ਹੂੰ।
ਉਹ ਹੁਣ ਮੈਂ ਆਪਣੀਆਂ ਇਨਕੁਆਇਰੀਆਂ ਭੁਗਤਣੀਆਂ ਨੇ ਤੇ ਉਸ ਇਨਕੁਆਇਰੀਆਂ ਤੋਂ ਪਹਿਲਾਂ ਮੈਂ ਫਿਲਹਾਲ ਕੋਈ ਚੀਜ਼ ਨਹੀਂ ਦੇ ਸਕਦਾ ਨਾ। ਮੇਰੀ ਆਖਰ ਮੇਰੀ ਅੱਗੇ ਜ਼ਿੰਦਗੀ ਵੀ ਹੈ, ਸਾਰਾ ਕੁਝ।
ਨਹੀਂ, ਇਹ ਤਾਂ ਹੈ, ਇਹ ਤਾਂ ਹੈ। ਹੂੰ।
ਹਾਂ, ਮੈਂ ਲੇਕਿਨ ਦੇ- ਮੈਂ ਡਰਦਾ ਡੁਰਦਾ ਨਹੀਂ ਕਿਸੇ ਤੋਂ ਕਿ ਮੈਂ ਡਰਨ ਤੋਂ ਨਹੀਂ ਦੇ ਰਿਹਾ ਵਾਂ। ਮੈਨੂੰ ਪਤਾ ਹੈ, ਮੈਂ ਨਾਮ ਦੇ ਵੀ ਦਿੱਤੇ ਨਾ ਪੋਲੀਟੀਸ਼ੀਅਨਾਂ ਦੇ ਜਿਹੜੇ ਤੁਹਾਡੇ ਹੈ ਨੇ, ਫਿਰ ਵੀ ਕੱਖ ਵੀ ਨਹੀਂ ਹੋਣਾ।
ਨਹੀਂ, ਥੋੜਾ ਭਈ ਇਦਾਂ ਦੱਸ ਸਕਦੇ ਆ ਵੀ ਕਿਸੇ, ਚਲੋ ਕਲਾਕਾਰ ਦਾ ਤਾਂ ਮੰਨਿਆ ਵੀ ਮੂਸੇ ਵਾਲੇ ਨੂੰ ਮਰਾਇਆ ਕਿਸੇ ਕਲਾਕਾਰ ਨੇ, ਆਪਾਂ ਸਮਝ ਸਕਦੇ।
ਕੱਖ ਵੀ ਨਹੀਂ ਹੋਣਾ। ਕਲਾਕਾਰ ਇਹਨਾਂ ਦੇ ਬੇਲੀ ਸਨ ਨਾ, ਜਿਹੜੇ ਕਲਾਕਾਰ ਉਹਨੂੰ ਚੁੱਭਦੇ ਸਨ ਨਾ, ਜਿਨ੍ਹਾਂ ਨੂੰ ਸਿੱਧੂ ਚੁੱਭਦਾ ਸੀ, ਉਹ ਇਹਨਾਂ ਦੇ ਬੇਲੀ ਸਨ, ਤਾਂ ਵਾਸਤੇ ਚੁੱਭਦਾ ਸੀ। ਉਹਨੂੰ ਮਾਰਨ ਦੀਆਂ ਬੜੀਆਂ ਸਾਰੀਆਂ ਵਜ੍ਹਾ ਸਨ। ਇੱਕ ਤੇ ਉਹਦੇ ਉਹ ਇਲੈਕਸ਼ਨਾਂ ਲਈ ਪੋਲੀਟੀਸ਼ੀਅਨ ਉਧਰੋਂ ਮਰਵਾਉਣਾ ਚਾਹੁੰਦੇ ਸੀ ਉਹਨੂੰ। ਕਈ ਇਹਨਾਂ ਦੇ ਆਪਣੇ ਬੇਲੀ ਜਿਹੜੇ ਸਨ, ਉਹ ਇਹਦੇ ਤੋਂ ਵੈਸੀ ਸਿੰਗਿੰਗ ਤੋਂ ਜੈਲਸੀ ਤੇ ਇਹ ਉਹ, ਤੇ ਇਹਨਾਂ ਦਾ ਜਿਹੜਾ ਫਾਇਦਾ ਸੀ, ਉਹ ਇਹਨਾਂ ਦਾ ਫਾਇਦਾ ਜਿਹੜਾ ਸੀ ਸਿਰਫ ਫੇਮ ਸੀ। ਇਹਨਾਂ ਦਾ ਫਾਇਦਾ ਹੋ ਜਾਣਾ ਸੀ ਕਿ ਇਹਨਾਂ ਨੂੰ ਫੇਮ ਮਿਲ ਜਾਣਾ ਸੀ।
ਹੂੰ ਹੂੰ
ਇਹਨਾਂ ਨੂੰ ਕਿਉਂ ਬੰਦੇ ਜਾਣਨ ਲੱਗੇ ਨੇ? ਉਹ ਬੰਦਾ ਇਹਨਾਂ ਨੂੰ ਜਾਣਨ ਲੱਗਿਆ ਜਿਹੜਾ ਸਿੱਧੂ ਮੂਸੇ ਵਾਲੇ ਨੂੰ ਜਾਣਦਾ ਸੀ ਕਿ ਯਾਰ ਫਲਾਣੇ ਬੰਦੇ ਨੇ ਸਿੱਧੂ ਮਰਵਾਤਾ।
ਹੂੰ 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 ਹੂੰ
ਠੀਕ ਹੈ ਨਾ? ਅਗਰ ਤੂੰ ਮੈਨੂੰ ਗਾਲ ਕੱਢੇਗਾ ਨਾ, ਤੇ ਜਿਹੜਾ ਪਹਿਲੀ ਵਾਰੀ ਵੀਡੀਓ ਵੇਖੇਗਾ ਤੇ ਉਹ ਵੇਖੇਗਾ ਕਿ ਇਹਨੇ shahzadbhatti ਨੂੰ ਇਹ ਗੱਲ ਕੀਤੀ ਏ। ਉਹਨੂੰ ਇਹ ਨਹੀਂ ਪਤਾ ਕਿ ਤੂੰ ਕੌਣ ਹੈਗਾ, ਉਹਨੂੰ ਇਹ ਪਤਾ ਕਿ shahzadbhatti ਏ।
ਹੂੰ
ਨੌਲੇਜ, ਥੋੜੇ ਦਿਮਾਗ ਤੇ ਭਾਰ ਪਾਓਗੇ, ਤੁਹਾਨੂੰ ਸਾਰੇ ਪੰਜਾਬੀਆਂ ਨੂੰ ਆਪੇ ਸਮਝ ਲੱਗ ਜਾਏਗੀ। ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਆਸਤਾ ਆਸਤਾ ਸਾਹਮਣੇ ਆ ਜਾਣਗੀਆਂ। ਉਹਦੇ ਜਿਹੜਾ ਸਿਕਿਉਰਿਟੀ ਵਾਲਾ ਇਸ਼ੂ ਸੀ, ਜਿਹੜੀ ਉਹਦੀ ਸਿਕਿਉਰਿਟੀ ਲਿੱਤੀ ਗਈ, ਉਹ ਕਿਸੇ ਵਜ੍ਹਾ ਤੋਂ ਹੀ ਖਬਰ ਲੀਕ ਕੀਤੀ ਗਈ ਸੀ ਨਾ, ਕਿਸੇ ਵਜ੍ਹਾ ਤੋਂ ਹੀ ਖਬਰ ਪਾਈ ਗਈ ਸੀ, ਐਵੇਂ ਨਹੀਂ ਪਾਈ ਗਈ।
ਹੂੰ ਓਕੇ।
ਠੀਕ ਆ, ਹੁਣ ਮੈਂ ਚੱਲਾਂ, ਮੇਰੇ ਕੋਲ ਬਹੁਤ ਗਲਾ ਬਹਿ ਗਿਆ, ਮੈਂ ਐਂਕਰ ਨਹੀਂ ਹੈਗਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੇਰੇ
ਮਤਲਬ ਉਹੀ ਸਤਾਰਾਂ ਸੌ ਬੰਦਾ ਜ਼ਿਆਦਾਤਰ ਇਹੀ ਜਾਣਨਾ ਚਾਹੁੰਦੇ ਆ ਬਈ ਮੂਸੇ ਵਾਲੇ ਜਿਹੜੀ ਤੁਸੀਂ ਉਹ ਗੱਲ ਕੀਤੀ ਹੈ, ਸਾਡੇ ਇੰਡੀਆ 'ਚ ਬਹੁਤ ਚੱਲਣ ਡਈ ਆ, ਵਾਇਰਲ ਬਹੁਤ ਹੋ ਗਈ ਆ।
ਯਾਰ ਵਿਚਾਰਾ ਸ਼ੇਰ ਬੱਕਰ ਸੀ ਯਾਰ।
ਸਾਰੇ ਹੀ ਮੀਡੀਆ ਜਿੰਨੇ ਵੀ ਇੰਡੀਆ ਚੱਲਦੇ, ਹਿੰਦੀ, ਪੰਜਾਬੀ, ਅੰਤਰਰਾਸ਼ਟਰੀ, ਸਾਰੇ ਤੁਹਾਡੀ ਵੀਡੀਓ ਚਲਾ ਰਹੇ ਆ।
ਮੀਡੀਆ ਚੱਲਦੇ ਪਏ ਨੇ ਤੇ ਮੀਡੀਆ ਵਾਲੇ ਨੂੰ ਨਹੀਂ, ਤੁਹਾਡੇ ਮੀਡੀਆ ਅਗਰ ਚਲਾਉਂਦਾ ਪਿਆ ਤੇ
ਇਹ ਇੱਕ ਤਰ੍ਹਾਂ ਮੂਸੇ ਵਾਲੇ ਦਾ ਕੇਸ ਰੀਓਪਨ ਹੀ ਕਰਤਾ ਤੁਸੀਂ।
ਮੀਡੀਆ ਅਗਰ ਚਲਾਉਂਦਾ ਪਿਆ ਤੇ ਮੀਡੀਆ ਉਹ ਵਾਲੇ ਵਾਇਸ ਮੈਸੇਜ ਚਲਾਵੇ ਨਾ ਜਿਹੜੇ ਮੈਂ ਅਪਲੋਡ ਕੀਤੇ ਨੇ।
ਪੋਲੀਟੀਸ਼ੀਅਨਾਂ ਦੇ ਬਾਰੇ 'ਚ ਜਿਹੜੀ ਮੈਂ ਗੱਲ ਕੀਤੀ ਏ, ਬੀਜੇਪੀ ਦੇ ਪਾਰਟੀ ਦੇ ਖਿਲਾਫ ਜਿਹੜਾ ਮੈਂ ਬਿਆਨ ਦਿੱਤਾ, ਉਹ ਚਲਾਉਣ ਨਾ। ਜੇ ਇਹਨਾਂ ਦੇ ਅੰਦਰ ਹਿੰਮਤ ਹੈਗੀ ਹੈ ਜਾਂ ਭਾਰ ਹੈਗਾ, ਚਲਾਉਣ ਨਾ। ਕਿਉਂ ਨਹੀਂ ਚਲਾਉਂਦੇ?
ਕੋਈ ਨੀ, ਮੈਨੂੰ WhatsApp ਕਰ ਦਿਓ, ਮੈਂ ਪਾ ਦੂੰ ਆਪਣੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ।
ਮੇਰੇ ਉਹ YouTube ਤੇ ਲੱਗਿਆ ਹੋਇਆ ਹੈ, ਮੈਂ ਇਸੇ ਬਾਇਓ ਦੇ ਵਿੱਚ ਲਿੰਕ ਲੱਗਿਆ ਹੋਇਆ YouTube ਦਾ, ਉਹਦੇ ਉੱਤੇ ਪਾਈ ਹੋਈ ਹੈ ਵੀਡੀਓ, ਜਾ ਕੇ ਤੂੰ ਵੇਖ ਲਈ ਉੱਥੋਂ।
ਹੂੰ
ਮੁੰਡੇ ਨੇ ਮੇਰੇ ਖਿਆਲ ਕੱਲ ਪਾਤੀ ਸੀ।
Okay okay.
ਹਾਂ, ਉਹਨੇ ਕੱਲ ਪਾਤੀ।
ਤੁਹਾਡਾ ਤੁਹਾਡਾ ਚੈਨਲ ਤਾਂ ਨਹੀਂ ਬੈਨ ਹੋਇਆ ਇੰਡੀਆ 'ਚ? ਮੇਰਾ ਤਾਂ ਕਰਤਾ ਆ।
ਓਏ ਸਾ ਮੈਨੂੰ ਤੇ ਪਤਾ ਹੀ ਕੋਈ ਨਹੀਂਗਾ, ਪਤਾ ਨਹੀਂ ਕੀ ਕੀ ਸ਼ੈਵਾਂ ਬਲੌਕ ਕੀਤੀ ਰੱਖਦੇ ਨੇ ਮੇਰੇ ਅੱਲਾ। ਲੇਕਿਨ ਮੇਰਾ ਮੇਰੇ ਭਰਾਵਾਂ ਦੀ ਮੈਨੂੰ ਇੰਨੀ ਸਪੋਰਟ ਮੁੰਡਿਆਂ ਦੀ ਹੈਗੀ, ਉਹ ਇੰਨੀ ਕੁ ਵੀਡੀਓ ਲਾ ਦਿੰਦੇ ਨੇ, ਭਾਵੇਂ ਕਿਤੇ ਚੈਨਲ ਬਲੌਕ ਵੀ ਹੋਣ, ਉਹ ਆਪੇ ਹੀ ਪਹੁੰਚ ਜਾਂਦੀ ਹੈ ਯੂਟਿਊਬ ਤੇ।
ਹੂੰ ਹੂੰ
ਚਲੋ ਬਾਬੇ,
ਓਕੇ, ਮਿਲਦੇ ਆ ਜੀ, thank you, ਅੱਲਾ ਹਾਫਿਜ਼, ਸਤਿ ਸ੍ਰੀ ਅਕਾਲ, ਧੰਨਵਾਦ ਭਰਾ ਮੇਰਾ।
thank you. ਅੱਲਾ ਹਾਫਿਜ਼, ਸਤਿ ਸ਼੍ਰੀ ਅਕਾਲ ਭਾਈ।
ਠੀਕ ਹੈ, ਫੋਨ ਦਿਓ।